ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ
ਮੇਰਾ ਨਾਮ ਹਰਜਿੰਦਰ ਸਿੰਘ ਬੀਕੇ ਭਗਵਾਨ ਜਨ ਸੈਕਟਰੀ ਹੈ ਜ਼ਿਲ੍ਹੇ ਦਾ।
ਜਿਹੜੀ ਮੌੜੀ ਘਟਨਾ ਵਾਪਰੀ, ਉਹ ਕੀ ਕਾਰਨ ਸੀ, ਕਿਵੇਂ ਵਾਪਰੀ?
ਦੇਖੋ, ਜਿਹੜੀ ਮੌੜ ਵਾਲੀ ਘਟਨਾ ਹੈ, ਜੇ ਉਹਨੂੰ ਨਿਰਪੱਖ ਅੱਖ ਦੇ ਨਾਲ ਦੇਖਣਾ ਹੈ, ਜਦੋਂ ਇਹ ਘਟਨਾ ਵਾਪਰੀ ਹੈ ਉਦੋਂ ਉੱਥੇ ਕੋਈ ਪਰਮਪਾਲ ਕੌਰ ਆਈ ਨਹੀਂ ਸੀਗੀ। ਲਗਭਗ ਸਾਢੇ ਗਿਆਰਾਂ ਦਾ ਟਾਈਮ ਸੀ, ਅਸੀਂ ਇਕੱਠੇ ਹੋ ਰਹੇ ਸੀ। ਉਹ ਜੇ ਆਈ ਹੈ ਤਾਂ ਲਗਭਗ ਢਾਈ ਵਜੇ ਦੇ ਕਰੀਬ ਆਈ ਹੈ। ਦੋ ਢਾਈ ਘੰਟੇ ਪਹਿਲਾਂ ਕੋਈ ਇਹੋ ਜਿਹੇ ਹਾਲਾਤ ਪੈਦਾ ਕਰਨੇ, ਸਾਡੇ ਵੱਲੋਂ ਕੋਈ ਵਾਧਾ ਨਹੀਂ ਕਿਸੇ ਕਿਸਮ ਦਾ ਵੀ ਹੋਇਆ। ਅਸੀਂ ਸਿਰਫ ਇਹ ਕਹਿੰਦੇ ਸੀ ਵੀ ਦੋ ਸੌ ਗਜ ਦੀ ਪਰਮਿਸ਼ਨ ਹੈ ਜਿਹੜੀ ਦਿੱਤੀ ਹੋਈ ਹੈ ਇਹਨਾਂ ਨੇ ਆਪਣੇ ਚੋਣ ਕਮਿਸ਼ਨ ਨੇ, ਉਹ ਖਾਸ਼ੀਵਾਟ ਪਿੱਛੇ ਰੋਕੀ ਬੈਠੇ ਸੀ। ਅਸੀਂ ਕਹਿੰਦੇ ਵੀ ਸਾਨੂੰ ਨੇੜੇ ਜਾਣ ਦਿਓ, ਆਪਦਾ ਵਿਰੋਧ ਦਰਜ ਕਰਾ ਲੈਣ ਦਿਓ। ਪਰ ਜਿਹੜੇ ਮੌਕੇ ਦੇ ਅਧਿਕਾਰੀ ਸੀ ਉਹਨਾਂ ਨੇ ਇੰਨੀ ਮਤਲਬ ਧਾਰੀ ਹੋਈ ਸੀ ਵੀ ਉਹ ਇੰਨੀ ਗੱਲ ਸੁਣਨ ਨੂੰ ਤਿਆਰ ਨਹੀਂ ਸੀਗੇ। ਅੱਪ ਹੋ ਕੇ ਸਿੱਧੀਆਂ ਡਾਂਗਾਂ ਮਾਰਨ ਵਾਲਾ, ਗਾਲਾਂ ਦੇਣ ਵਾਲਾ, ਧੱਕੇ ਦੇਣ ਵਾਲਾ, ਪੱਗਾਂ ਲਾਹੁਣ ਵਾਲਾ, ਗਾਲੀ ਗਲੋਚ, ਆਵਾ ਤਵਾ, ਉਹੋ ਜਿਹਾ ਮਾਹੌਲ ਸਿਰਜਿਆ ਜਿਹੜਾ ਅਸੀਂ ਆਸ ਨਹੀਂ ਸੀ ਕਰਦੇ ਪੰਜਾਬ ਸਰਕਾਰ ਤੋਂ, ਕਿਉਂਕਿ ਪੰਜਾਬ ਸਰਕਾਰ ਦੇ ਨਾਲ ਅਸੀਂ ਉਸ ਗੇੜ 'ਚ ਨਹੀਂ ਪੈਣਾ ਚਾਹੁੰਦੇ ਸੀ। ਪਰ ਜੇ ਪੰਜਾਬ ਪੁਲਿਸ ਪੰਜਾਬ ਸਰਕਾਰ ਦੀ ਸ਼ਹਿ ਤੇ ਬੀਜੇਪੀ ਨਾਲ ਜੇ ਸਾਡਾ ਐਸਕੇਐਮ ਦਾ ਫੈਸਲਾ ਹੋਇਆ ਹੋਇਆ ਹੈ, ਉਹ ਸੰਨ ਵਿਚਾਲੇ ਢਿੱਕਾ ਬਣ ਕੇ ਇਸ ਕਿਸਮ ਨਾਲ ਦਹਿਸ਼ਤ ਪਾਉਣਾ ਚਾਹੁੰਦੀ ਹੈ ਵੀ ਕਿਸਾਨ ਮੂਹਰੇ ਸਿਰ ਨਾ ਚੱਕਣ ਇਹਨਾਂ ਦੇ। ਅਸੀਂ ਬੀਜੇਪੀ ਦਾ ਡਟਵਾਂ ਵਿਰੋਧ ਕਰਾਂਗੇ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਇਹ ਕਹਾਂਗੇ ਵੀ ਜੋ ਵੀ ਚੋਣ ਕਮਿਸ਼ਨ ਦੀ ਹਦਾਇਤ ਹੈਗੀ, ਉਹ ਹਦਾਇਤਾਂ ਮੁਤਾਬਕ ਉਹ ਕਰਨ। ਵਿਰੋਧ ਤਾਂ ਅਸੀਂ ਕਰਾਈ ਕਰ ਹੀ ਸਕਦੇ ਹਾਂ। ਜੇ ਸਾਡੇ ਨਾਲ ਪੂਰਾ ਲਗਭਗ ਤੇਰਾਂ ਮਹੀਨਿਆਂ ਦੇ ਵਿੱਚ ਇਹ ਕੁਝ ਬਣਿਆ ਹੈ, ਕਿੰਨੇ ਕਿਸਾਨ ਸ਼ਹੀਦ ਹੋ ਗਏ, ਸਾਡੀਆਂ ਮੰਗਾਂ ਮਸਲਿਆਂ ਵਿੱਚ ਹੀ ਪਈਆਂ ਹੈ, ਅਸੀਂ ਉਹਨਾਂ ਦਾ ਵਿਰੋਧ ਵੀ ਨਾ ਕਰੀਏ ਤੇ ਭਗਵੰਤ ਮਾਨ ਸਾਹਿਬ ਬਰਾਬਰ ਖੜਨ, ਉਹ ਪੁਲਿਸ ਨੂੰ ਇਹੋ ਜਿਹੀ ਖੁੱਲ੍ਹੀ ਛੁੱਟੀ ਦੇਣ, ਇਹ ਉਹ ਆਪ ਹੀ ਸੋਚ ਲੈਣ ਵੀ ਕਿਹਦੇ ਹਿੱਤ 'ਚ ਜਾਂਦੀ ਹੈ ਇਹ ਗੱਲ। ਪੰਜਾਬ ਸਰਕਾਰ ਨੂੰ ਅਸੀਂ ਬੇਨਤੀ ਕਰਾਂਗੇ, ਅਪੀਲ ਕਰਾਂਗੇ ਵੀ ਉਹ ਇਹੋ ਜਿਹੇ ਫੈਸਲੇ ਲੈਣ ਤੋਂ ਪਹਿਲਾਂ ਆਪਦੇ ਅਧਿਕਾਰੀਆਂ ਨੂੰ ਕੁਝ ਵਰਜਣ, ਕਿਉਂਕਿ ਜੇ ਆਪ ਹੁਦਰੇ ਅਧਿਕਾਰੀ ਕੋਈ ਇਹੋ ਜਿਹੇ ਫੈਸਲੇ ਕਰਦੇ ਆ, ਇਹਦਾ ਸਿੱਟਾ ਵੱਡਾ ਹੋ ਸਕਦਾ। ਜੇ ਅਸੀਂ ਉਹਨਾਂ ਦਿਨਾਂ ਕੱਲ ਪਰਸੋਂ ਦੀ ਘਟਨਾ ਜਿੱਦੇ ਜੇ ਪਰਮਪਾਲ ਕੌਰ ਨੂੰ ਸੱਚੀਓ ਰੋਕਣਾ ਹੁੰਦਾ ਅਸੀਂ, ਤਾਂ ਮੂਹਰਲੀ ਬੀਹੀ ਸੀ ਜਿਹੜੀ ਉਹ ਖਾਲੀ ਸੀ, ਕੋਈ ਨਾਕਾ ਨਹੀਂ ਸੀ, ਅਸੀਂ ਰੋਕ ਸਕਦੇ ਸੀ। ਪਰ ਅਸੀਂ ਆਪਦਾ ਸਿਰਫ ਵਿਰੋਧ ਦਰਜ ਕਰਾਉਣਾ ਸੀ। ਇਸ ਲਈ ਅਸੀਂ ਵਿਰੋਧ ਲਗਾਤਾਰ ਜਿਹੜਾ ਬੀਜੇਪੀ ਦਾ ਹੈ, ਉਹ ਜਾਰੀ ਰੱਖਾਂਗੇ। ਇਹ ਪੰਜਾਬ ਸਰਕਾਰ ਸੋਚ ਲੇ ਵੀ ਰਾਖੀ ਕਰਨੀ ਹੈ ਉਹਨਾਂ ਦੀ ਜਾਂ ਸਾਨੂੰ ਵਿਰੋਧ ਦਰਜ ਕਰਾਉਣ ਦਾ ਹੱਕ ਸਾਡਾ ਬਹਾਲ ਰੱਖਣਾ ਹੈ।
ਇੱਕ ਐਮਐਲਏ ਜਗਸੀਰ ਸਿੰਘ ਵੱਲੋਂ ਵੀ ਇੱਕ ਬਿਆਨ ਦਿੱਤਾ ਗਿਆ, ਉਸ ਨੂੰ ਕਿਵੇਂ?
ਦੇਖੋ, ਐਮਐਲਏ ਜਗਸੀਰ ਸਿੰਘ ਹੈ ਜਿਹੜਾ, ਉਹ ਕੋਈ ਪਹਿਲਾ ਐਮਐਲਏ ਨਹੀਂ। ਜਿਹੜੀ ਫਿਤਰਤ ਪਹਿਲਾਂ ਤੋਂ ਤੁਰੀ ਆਉਂਦੀ ਹੈ, ਬਹੱਤਰ ਤਿਹੱਤਰ ਸਾਲ ਹੋ ਗਏ, ਜਦੋਂ ਕਿਸੇ ਨੂੰ ਕੋਈ ਚੀਜ਼ ਜਿਹੜੀ ਇੱਕ ਤਾਂ ਮੰਗ ਕਿਸਾਨਾਂ ਦੀ ਉੱਭਰੀ ਹੋਈ ਹੁੰਦੀ ਹੈ, ਇੱਕ ਸਰਕਾਰ ਨੇ ਕੋਈ ਮੂੰਹੋਂ ਗੱਲਾਂ ਕਹੀਆਂ ਹੁੰਦੀਆਂ, ਜੇ ਮੂੰਹੋਂ ਕਹੀਆਂ ਗੱਲਾਂ ਨੂੰ ਪੂਰਾ ਕਰਾਉਣ ਦੀ ਖਾਤਰ ਸਾਨੂੰ ਇਹੋ ਜਿਹਾ ਕੁਝ ਕਰਨਾ ਪੈ ਰਿਹਾ ਹੈ। ਲਗਭਗ ਚਾਰ ਤਰੀਕ ਤੋਂ ਲਗਾਤਾਰ ਅਸੀਂ ਬੈਠੇ ਆ, ਤੇ ਗੈਸ ਪਾਈਪਲਾਈਨ ਦਾ ਲਿਖਤੀ ਸਮਝੌਤਾ ਜੇ ਕੰਮ ਵਾਲੇ ਤੇ ਡੀ ਸਾਹਿਬ ਤੇ ਐਸਐਸਪੀ ਸਾਹਿਬ ਲਿਖ ਕੇ ਲਿਆਏ, ਆਪਦੇ ਸਾਈਨ ਕਰਤੇ, ਸਾਡੇ ਸਾਈਨ ਹੋਏ ਹੋਏ ਐ, ਉਹਨਾਂ ਨੂੰ ਅਣਗੌਲਿਆ ਕਰਨਾ। ਇੱਕ ਜਿਹੜੀ ਸਾਡੀ ਮੰਗ ਹੁੰਦੀ ਹੈ ਉਸ ਤੇ ਬੋਲਣਾ। ਐਮਐਲਏ ਸਾਹਿਬ ਜਿਹੜੇ ਜਗਸੀਰ ਸਿੰਘ ਹੈ, ਉਹ ਅਸੀਂ ਕਹਾਂਗੇ ਵੀ ਉਹਨਾਂ ਦਾ ਇਹ ਜਿਹੜਾ ਵਰਤ ਵਿਹਾਰ ਹੈ ਉਹਨਾਂ ਦੀ ਪਾਰਟੀ ਵਾਸਤੇ ਤੇ ਉਹਨਾਂ ਦੇ ਆਪ ਦੇ ਵਾਸਤੇ ਬੜਾ ਠੀਕ ਨਹੀਂ ਰਹਿਣਾ, ਕਿਉਂਕਿ ਫਿਰ ਬਾਅਦ ਚ ਮਾਫੀਆਂ ਮੰਗਣ ਦਾ ਕੋਈ ਅਰਥ ਨਹੀਂ ਰਹਿੰਦਾ। ਬੋਲਣ ਤੋਂ ਪਹਿਲਾਂ ਜੇ ਅੱਜ ਅਸੀਂ ਉਹਦੇ ਸ਼ਬਦਾਵਲੀ ਦੇ ਖਿਲਾਫ ਉਹ ਜੇ ਸ਼ਬਦ ਬੋਲੀਏ, ਸਾਡੀ ਵੀ ਬਹੁਤੀ ਸਿਆਣਪ ਨਹੀਂ ਹੋਣੀ। ਐਮਐਲਏ ਸਾਹਿਬ ਨੇ ਆਪਦੀ ਉਹ ਜੋ ਕਹਿ ਕਹੀਆ ਕਰਕੇ ਕੀਤਾ ਹੈ, ਉਦੋਂ ਬਾਅਦ ਚੋਂ ਪੱਤਰਕਾਰਾਂ ਸਾਹਮਣੇ ਕਹਿ ਰਿਹਾ ਵੀ ਤਲਖੀ ਚ ਆ ਕੇ ਨਿਕਲ ਜਾਂਦਾ ਹੈ। ਤਲਖੀ ਤਾਂ ਦੇਖੋ ਹਰ ਇੱਕ ਮਨੁੱਖ ਨੂੰ ਆਉਂਦੀ ਹੈ, ਤਲਖੀ ਤਾਂ ਉਹਨਾਂ ਨੂੰ ਆਉਣੀ ਚਾਹੀਦੀ ਹੈ ਜਿਨ੍ਹਾਂ ਨਾਲ ਵਧੀਕੀ ਹੋ ਰਹੀ ਹੈ। ਤੁਸੀਂ ਵਾਅਦੇ ਕੀਤੇ ਹੈ, ਤੁਸੀਂ ਕਿਹਾ ਵੀ ਅਸੀਂ ਗੜੇਮਾਰੀ ਤੋਂ ਹੋਣ ਸਾਰ ਗਰਦੌਰੀਆਂ ਵੀ ਨਹੀਂ ਕਰਾਉਂਦੇ, ਪਹਿਲਾਂ ਦੇ ਦਿਆ ਕਰਾਂਗੇ ਮੁਆਵਜ਼ਾ। ਲੋਕ ਮੁਆਵਜ਼ਾ ਮੰਗੀ ਜਾਂਦੇ ਆ, ਤੁਸੀਂ ਹੁਣ ਤਿਆਰ ਨਹੀਂ। ਬਾਈ ਮਾਰਚ ਦੀ ਘਟਨਾ ਹੋਈ ਹੋਈ ਹੈ, ਇਸ ਲਈ ਐਮਐਲਏ ਸਾਹਿਬ ਨੂੰ ਕੋਈ ਸੋਚ ਸਮਝ ਕੇ ਜਿਹੜੇ ਇਹੋ ਜਿਹੇ ਸ਼ਬਦ ਹੈ ਉਹ ਕੱਢਣੇ ਚਾਹੀਦੇ ਆ।
ਅਗਲਾ ਐਕਸ਼ਨ ਕੋਈ ਹੋਊਗਾ ਇਸ ਤਰ੍ਹਾਂ ਦੇ ਐਮਐਲਏ ਦੇ ਵਿਰੁੱਧ ਜਾਂ ਕਿਸ ਤਰ੍ਹਾਂ ਕੋਈ ਹੋਏਗਾ?
ਦੇਖੋ, ਜਿਹੜਾ ਅਗਲਾ ਐਕਸ਼ਨ ਹੈ, ਅਗਲਾ ਐਕਸ਼ਨ ਪ੍ਰੋਗਰਾਮ ਹੋਣਾ ਜਿਹੜਾ, ਉਹ ਸਾਡੀ ਸੂਬਾ ਕਮੇਟੀ ਜੋ ਸਾਨੂੰ ਤੈਅ ਕਰਕੇ ਕਹੂ ਉਹਦੇ ਮੁਤਾਬਕ ਚੱਲਾਂਗੇ। ਸਾਡਾ ਆਪ ਮੁਹਾਰਤ ਵਾਲਾ ਫੈਸਲਾ ਨਹੀਂ ਹੈਗਾ ਕਿਸੇ ਕਿਸਮ ਦਾ।
ਕੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਹੈ, ਮੀਟਿੰਗ ਕੀਤੀ ਹੈ, ਕੀ ਦੱਸੋ?
ਸੋ ਮੇਰਾ ਨਾਂ ਸ਼ਿੰਗਾਰਾ ਸਿੰਘ ਮਾਨ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੂਬਾ ਸਕੱਤਰ ਹਾਂ। ਅ, ਕਹਿਣਾ ਤਾਂ ਇਹ ਹੈਗਾ ਸਾਡਾ ਵੀ ਇੱਥੇ ਲਗਾਤਾਰ ਅਸੀਂ ਮੋਰਚਾ ਲਾਇਆ ਹੋਇਆ ਚਾਰ ਤਰੀਕ ਤੋਂ ਲੈ ਕੇ। ਸਾਡੇ ਮਸਲੇ ਆ ਕਾਫੀ ਜ਼ਿਲ੍ਹੇ ਨਾਲ ਸੰਬੰਧਿਤ। ਮੇਨ ਮਸਲਾ ਪਹਿਲਾਂ ਸਾਡਾ ਪਿਛਲੇ ਸਾਲ ਤੋਂ ਚੱਲ ਰਿਹਾ ਗੈਸ ਪਾਈਪਲਾਈਨ ਦੇ ਮੁਆਵਜ਼ੇ ਦਾ ਮਾਮਲਾ। ਕੰਪਨੀ ਵਾਲੇ, ਪ੍ਰਸ਼ਾਸਨ ਵਾਲੇ, ਸਾਰੇ ਅਧਿਕਾਰੀ ਬਕਾਇਦਾ ਸਾਡੇ ਨਾਲ ਸਹਿਮਤੀ ਕਰਕੇ, ਸਮਝੌਤਾ ਕਰਕੇ ਉਹਨੂੰ ਲਾਗੂ ਨਹੀਂ ਕਰ ਰਹੇ। ਇਸੇ ਤਰ੍ਹਾਂ ਪਿਛਲੇ ਦਿਨੀ ਜੋ ਦੋ ਮਾਰਚ ਨੂੰ ਗੜੇਮਾਰੀ ਹੋਈ ਹੈ, ਉਸ ਮਸਲੇ ਨਾਲ ਸੰਬੰਧਿਤ ਅਸੀਂ ਪੰਜ ਤਰੀਕ ਨੂੰ ਮੰਗ ਪੱਤਰ ਦਿੱਤਾ ਹੈ। ਗੜੇਮਾਰੀ ਨਾਲ ਜੋ ਵੀ ਨੁਕਸਾਨ ਹੋਇਆ, ਚਾਹੇ ਫਸਲਾਂ ਦਾ ਹੋਇਆ, ਸਬਜ਼ੀਆਂ ਦਾ ਹੋਇਆ, ਬਾਗਬਾਨੀ ਦਾ ਹੋਇਆ, ਤੂਫਾਨ ਦੇ ਨਾਲ ਵੱਡੇ ਸੈੱਟ ਸ਼ੈੱਡ ਪੱਟੇ ਗਏ ਆ, ਉਹਨੂੰ ਉਹਦੀ ਪੂਰਤੀ ਦੀ ਭਰਪਾਈ ਦਾ ਮਾਮਲਾ, ਉਹਦਾ ਮੁਆਵਜ਼ਾ ਲੈਣਾ। ਇਸੇ ਤਰ੍ਹਾਂ ਪਸ਼ੂਆਂ ਦਾ ਵੱਡਾ ਨੁਕਸਾਨ ਹੋਇਆ ਪਿਛਲੇ ਦਿਨੀ ਭਿਆਨਕ ਬਿਮਾਰੀ ਕਾਰਨ। ਰਾਇਕੇ ਕਲਾਂ 'ਚ ਪਹਿਲਾਂ ਵੱਡਾ ਨੁਕਸਾਨ ਹੋਇਆ, ਉਸ ਤੋਂ ਬਾਅਦ ਉਹ ਬਿਮਾਰੀ ਵਧੀ ਹੈ ਗਾਹਾਂ। ਅਮਰਾਜ ਪਿੰਡ ਆ, ਅਕਲਗਾ ਪਿੰਡ ਆ, ਇਹ ਤੋਂ ਬਿਨਾਂ ਹੋਰ ਵੀ ਕਈ ਪਿੰਡ ਜਿਹੜੇ ਹੈਗੇ ਉਹਦੀ ਲਪੇਟ 'ਚ ਆ ਗਏ। ਇਹ ਮਸਲਿਆਂ ਨੂੰ ਲੈ ਕੇ ਅਸੀਂ ਲਗਾਤਾਰ ਪ੍ਰਸ਼ਾਸਨ ਦੇ ਨਾਲ ਪਹਿਲਾਂ ਗੱਲਬਾਤ ਕੀਤੀ ਹੈ। ਉਸ ਤੋਂ ਬਾਅਦ ਅਸੀਂ ਇੱਧਰ ਆਮ ਆਦਮੀ ਪਾਰਟੀ ਨੂੰ ਵੀ ਨਿਸ਼ਾਨਾ ਬਣਾ ਕੇ, ਕਿਉਂਕਿ ਵੋਟਾਂ ਦਾ ਦੌਰ ਆ ਵੀ ਇਹਨਾਂ ਦੇ ਗਲ ਪਾਜੇ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਤੇ ਜਦੋਂ ਆਪਣੇ ਇੱਥੇ ਲੋਕ ਸਭਾ ਸੀਟ ਤੋਂ ਖੇਤੀਬਾੜੀ ਮੰਤਰੀ ਆ ਗੁਰਮੀਤ ਖੁੱਡੀਆਂ ਜੀ, ਉਹ ਲੋਕ ਸਭਾ ਵਾਸਤੇ ਵੀ ਉਮੀਦਵਾਰ ਹੈ। ਅਸੀਂ ਫਿਰ ਉਹਦੇ ਨਾਲ ਰਾਬਤਾ ਲਗਾਤਾਰ ਕੀਤਾ। ਜਿੱਦਾਂ ਹੀ ਉਹ ਤਲਵੰਡੀ ਸਾਬੋ ਤੋਂ ਮੱਥਾ ਟੇਕ ਕੇ ਆਪਦਾ ਚੋਣਾਂ ਦਾ ਆਗਾਜ਼ ਕੀਤਾ ਉਹਨੇ, ਉਸੇ ਦਿਨ ਤੋਂ ਉਹਦੇ ਨਾਲ ਤਿੰਨ ਚਾਰ ਮੀਟਿੰਗਾਂ ਲਗਾਤਾਰ ਹੋਊਗਾ। ਸਾਡੇ ਮੂੰਹ ਤੇ ਉਹ ਕਹਿ ਦਿੰਦੇ ਆ, ਤੁਰੰਤ ਹੀ ਡੀਸੀ ਨੂੰ ਮੀਟਿੰਗ ਕਰਕੇ ਵੀ ਇਹ ਮਸਲਾ ਹੱਲ ਕਰੋ।
ਉਦੋਂ ਪਹਿਲਾਂ ਜਦੋਂ ਕਰਿਆ, ਉਹ ਚਾਰ ਤਰੀਕ ਦਿੱਤੀ, ਚਾਰ ਨੂੰ ਕੋਈ ਮਸਲਾ ਹੱਲ ਨਹੀਂ ਹੋਇਆ। ਫਿਰ ਉਹਨੇ ਗਿਆਰਾਂ ਦੇਤੀ, ਗਿਆਰਾਂ ਨੂੰ ਫਿਰ ਖੁੱਡੀਆਂ ਸਾਹਿਬ ਨਾਲ ਸਾਡੀ ਮੀਟਿੰਗ ਹੋਈ ਇੱਥੇ ਕਚਹਿਰੀਆਂ ਦੇ ਵਿੱਚ। ਉਦੋਂ ਵੀ ਤੁਰੰਤ ਕਹਿ ਕੇ ਚਾਰ ਵਜੇ ਦਾ ਟਾਈਮ ਦੇ ਕੇ ਚਾਰ ਵਜੇ ਡੀਸੀ ਨੇ ਮੀਟਿੰਗ ਕਰੀ, ਫਿਰ ਉਹਦਾ ਕੋਈ ਹੱਲ ਨਹੀਂ ਹੋਇਆ। ਉਦੋਂ ਬਾਅਦ ਲਗਾਤਾਰ ਫਿਰ ਅਸੀਂ ਇੱਧਰ ਤਲਵੰਡੀ ਬਲਾਕ ਦੇ ਪਿੰਡਾਂ ਦੇ ਵਿੱਚ ਜਦੋਂ ਆਏ ਆ, ਉਦੋਂ ਅਸੀਂ ਉਹਨਾਂ ਨਾਲ ਮੀਟਿੰਗ ਕਰੀ ਹੈ, ਉਦੋਂ ਵੀ ਕੋਈ ਮਸਲਾ ਹੱਲ ਨਹੀਂ ਕੀਤਾ। ਇਹਦਾ ਅਰਥ ਇਹ ਬਣਦਾ ਵੀ ਅਸਲ ਉੱਤੋਂ ਖੁੱਡੀਆਂ ਸਾਹਿਬ ਇੱਧਰ ਡੀਸੀ ਸਾਹਿਬ ਨੂੰ ਫੋਨ ਕਰ ਦਿੰਦੇ ਆ ਸਾਡੇ ਮੂੰਹ ਤੇ, ਮਗਰੋਂ ਫੋਨ ਅਸਲੀ ਕਰ ਦਿੰਦੇ ਆ ਵੀ ਇਹਨਾਂ ਦਾ ਮਸਲਾ ਹੱਲ ਨਹੀਂ ਕਰਨਾ। ਸੋ ਇਸ ਕਰਕੇ ਅਸੀਂ ਚਾਹੁੰਦੇ ਸੀ, ਜਥੇਬੰਦੀ ਵੱਲੋਂ ਅਸੀਂ ਅਜੇ ਪੈਂਤੜਾ ਨਹੀਂ ਲਿਆ ਸੀ ਆਮ ਆਦਮੀ ਪਾਰਟੀ ਦਾ ਚੋਣਾਂ 'ਚ ਵਿਰੋਧ ਕਰਨ ਦਾ, ਕਿਉਂਕਿ ਸਾਡਾ ਮੁੱਖ ਦੁਸ਼ਮਣ ਜਿਹੜਾ ਭਾਜਪਾ ਹੈਗਾ, ਉਹ ਸਾਡਾ ਨਿਸ਼ਾਨਾ ਉਹਨਾਂ ਵੱਲ ਹੈ, ਉਹਨਾਂ ਦਾ ਜੱਜ ਕੇ ਵਿਰੋਧ ਹੋ ਰਿਹਾ ਤੇ ਉਹਦੇ ਤੇ ਗਾਹਾਂ ਅਸਲੀ ਚਿਹਰਾ ਵੀ ਪੰਜਾਬ ਸਰਕਾਰ ਦਾ ਵੀ ਸਾਹਮਣੇ ਆ ਰਿਹਾ, ਡੰਗ ਸੋਟੀ ਹੋ ਰਹੇ ਆ। ਤੁਸੀਂ ਦੇਖਿਆ ਪਿਛਲੇ ਦਿਨੀ ਮੌੜਾਂ ਦੇ ਵਿੱਚ ਡੰਗ ਸੋਟੀ ਹੋਈ, ਉਦੋਂ ਪਹਿਲਾਂ ਰਾਮਪੁਰੇ ਦੇ ਵਿੱਚ ਹੋਈ, ਉਦੋਂ ਪਹਿਲਾਂ ਸੰਗਤ ਏਰੀਏ ਦੇ ਵਿੱਚ ਹੋਈ, ਤੇ ਇਹ ਤੋਂ ਬਿਨਾਂ ਆਪਾਂ ਬਠਿੰਡੇ ਜ਼ਿਲ੍ਹੇ ਦੀ ਗੱਲ ਕਰਾਂਗੇ ਇਕੱਲੇ ਦੀ। ਉਸ ਤੋਂ ਬਾਅਦ ਜਾਣੀ ਇਹਨਾਂ ਦਾ ਜਿਹੜੇ ਜੇ ਫਰੀਦਕੋਟ ਦੀ ਨਾਲ, ਕਿਉਂਕਿ ਇੱਕ ਫਰੀਦਕੋਟ ਦੀ ਸਾਂਝੀ ਸੀਟ ਹੈ, ਉਹਦੇ 'ਚ ਬਠਿੰਡੇ ਦਾ ਹਿੱਸਾ ਹੈਗਾ। ਪਹਿਲੇ ਤੇ ਜਦ ਪਹਿਲੇ ਦਿਨ ਜਦੋਂ ਹੰਸਰਾਜ ਹੰਸਰਾਜ ਦਾ ਫੁੱਲ ਵਰਸਾਉਂਦਾ ਵਿਰੋਧ ਵਾਲਿਆਂ ਤੇ, ਅਗਲੇ ਦੇ ਨਾਲ ਦੀ ਨਾਲ ਜਦੋਂ ਰਾਮਪੁਰੇ ਆਉਂਦਾ ਤੇ ਡਾਂਗ ਵਰਦੀ ਹੈ। ਇਹਦਾ ਮਤਲਬ ਅਸਲੀ ਚਿਹਰਾ ਸਾਹਮਣੇ ਆ ਗਿਆ। ਇਹ ਤੋਂ ਗਾਹਾਂ ਸਿਰੇ ਦੀ ਗੱਲ ਇਹ ਆ ਖੁੱਡੀਆਂ ਸਾਹਿਬ ਦੀ, ਜਿਨ੍ਹਾਂ ਨੂੰ ਦਰਵੇਸ਼ਾਂ ਦਾ ਲਾਣਾ ਕਿਹਾ ਜਾਂਦਾ ਸੀ, ਵੀ ਉਹ ਜਿੱਥੇ ਪਬਲਿਕ ਦਾ ਗਲ ਘੁੱਟਦੇ ਆ, ਉੱਥੇ ਜਿਹੜੇ ਪਬਲਿਕ ਦੇ ਪੱਖੀ ਤੁਹਾਡੇ ਵਰਗੇ ਸੋਸ਼ਲ ਮੀਡੀਆ ਉਹਨਾਂ ਦਾ ਗਲ ਘੁੱਟਣ ਤੇ ਵੀ ਆ ਗਏ। ਪਿਛਲੇ ਦਿਨੀ ਚੈਨਲ ਵਾਲੇ ਦਾ ਇੱਕ ਮਾਈਕ ਚੁਕਾਇਆ ਖੁੱਡੀਆਂ ਸਾਹਿਬ ਨੇ ਵੀ ਇਹ ਪਾਸੇ ਕਰੋ, ਕਿਉਂਕਿ ਤੁਸੀਂ ਸਾਡਾ ਵਿਰੋਧ ਦਿਖਾਉਣਾ। ਵੀ ਵਿਰੋਧ ਤਾਂ ਦਿਖਾਉਣਗੇ, ਮੀਡੀਆ ਦਾ ਕੰਮ ਹੈ। ਅਸੀਂ ਕਹਿੰਦੇ ਤੁਸੀਂ ਤਾਂ ਆਪਦਾ ਫਰਜ਼ ਨਿਭਾ ਰਹੇ ਹੋ ਦੋਨਾਂ ਪਾਸਿਆਂ ਤੋਂ, ਜੋ ਇਧਰੋਂ ਕਿਸਾਨਾਂ ਦਾ ਵਿਰੋਧ ਆ, ਉਧਰ ਵੀ ਤੁਸੀਂ ਉਹਨਾਂ ਦਾ ਪੱਖ ਵੀ ਦਿਖਾ ਦਿੰਦੇ ਹੋ। ਭਲਾ ਇਹਦੇ 'ਚ ਕੀ ਹੈ? ਇਹ ਜਾਣੀ ਖੁੱਡੀਆਂ ਸਾਹਿਬ ਦੀ ਬਹੁਤ ਨਿੰਦਣਯੋਗ ਗੱਲ ਜਿਹੜੀ ਸਾਹਮਣੇ ਆਈ ਹੈ, ਇਹਨੂੰ ਅਸੀਂ ਪਿਛਲੇ ਦਿਨੇ ਵੀ ਕੰਡਮ ਕੀਤਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਮਾਧਿਅਮ ਰਾਹੀਂ ਫੇਰ ਅਸੀਂ ਕਹਿੰਦੇ ਆ ਵੀ ਇਹ ਕੰਧ ਤੇ ਲਿਖਿਆ ਪੜ੍ਹਨ, ਸਹੀ ਥਾਂ ਤੇ ਆਉਣ, ਜਿਹੜਾ ਕਹਿੰਦੇ ਆ। ਆਈ ਇੱਥੇ ਡੀਸੀ ਸਾਹਿਬ ਦਾ ਰਵੱਈਆ ਹੈਗਾ, ਡੀਸੀ ਸਾਹਿਬ ਉਧਰੋਂ ਫੋਨ ਆਉਂਦਾ, ਇਹਦਾ ਮਤਲਬ ਹੁੰਦਾ ਅਸਲੀ ਫੋਨ ਦਾ, ਇਹ ਮਸਲਾ ਹੱਲ ਕਰਨ ਲਈ ਬਿਲਕੁਲ ਹੀ ਤਿਆਰ ਨਹੀਂ। ਤੇ ਕੱਲ ਪਰਸੋਂ ਵੀ ਸਾਡੀ ਡੀਸੀ ਸਾਹਿਬ ਨਾਲ ਜਦੋਂ ਮੀਟਿੰਗ ਹੋਈ ਹੈ, ਕਹਿੰਦਾ ਅਸੀਂ ਚੈੱਕ ਨਹੀਂ ਲਏ ਹੁਣ ਤੱਕ। ਅਸੀਂ ਆਖਿਆ ਵੀ ਚੈੱਕ ਸਾਨੂੰ ਦੇਵੇ ਵੀ ਕੋਈ। ਜਦੋਂ ਕੱਲ ਲੇਲੇ ਵਾਲੇ ਪਿੰਡ ਦੇ ਚੈੱਕ ਲੈਣ ਗਏ ਆ, ਉਹਨਾਂ ਨੂੰ ਉਲਟਾ ਹੀ ਫੇਰ ਬੋਲਿਆ ਉਹ ਕੰਪਨੀ ਵਾਲੇ ਵੀ ਅਸੀਂ ਤਾਂ ਜਿਵੇਂ ਡੀਸੀ ਕਹੂ ਉਵੇਂ ਚੈੱਕ ਦੇਵਾਂਗੇ, ਕੋਈ ਮਤਲਬ ਨਹੀਂ ਕਿਸਾਨਾਂ ਦੇ ਮੁਆਵਜ਼ੇ ਦਾ, ਕੋਈ ਮਤਲਬ ਨਹੀਂ ਸਾਡਾ ਸਮਝੌਤੇ ਦਾ। ਇਸ ਕਰਕੇ ਜਾਣੀ ਉਹ ਜੇ ਚੋਣਾਂ ਦੇ ਦਿਨਾਂ ਦੇ ਦੌਰਾਨ ਇਸ ਗੱਲ ਤੇ ਆਏ ਹੋਏ ਆ, ਅਸੀਂ ਲੋਕਾਂ ਨੂੰ ਸੱਦਾ ਦੇਵਾਂਗੇ ਵੀ ਜਦੋਂ ਇਹ ਚੋਣਾਂ ਚੂਣਾ ਹੋ ਗਈਆਂ, ਵੋਟਾਂ ਲੈ ਕੇ ਤੁਰ ਗਏ, ਫਿਰ ਤੁਹਾਡੇ ਕੀ ਦਵਾਲ ਹੈ? ਫਿਰ ਤਾਂ ਤੂੰ ਕੌਣ ਤੇ ਮੈਂ ਕੌਣ। ਇਸ ਵਾਸਤੇ ਸਾਡਾ ਆਉਣ ਵਾਲੇ ਦਿਨਾਂ ਦੇ ਵਿੱਚ ਠੀਕ ਹੈ, ਆ ਪਿਛਲੀ ਮੀਟਿੰਗ ਦੇ ਵਿੱਚ ਸੋਮਵਾਰ ਤੱਕ ਦਾ ਹੋਰ ਟਾਈਮ ਲਿਆ ਖੁੱਡੀਆਂ ਸਾਹਿਬ ਨੇ ਵੀ ਮੈਨੂੰ ਸੋਮਵਾਰ ਤੱਕ ਟਾਈਮ ਦਿਓ, ਸੋਮਵਾਰ ਤੱਕ ਨੂੰ ਮਸਲਾ ਹੱਲ ਕਰ ਦਾਂਗੇ। ਸੋਮਵਾਰ ਵੀ ਆਇਆ ਲੋ, ਦੋ ਦਿਨ ਬਾਕੀ ਸੰਨ ਚ। ਜੇ ਸੋਮਵਾਰ ਦੇ ਨੂੰ ਮਸਲਾ ਇਹ ਹੱਲ ਨਹੀਂ ਹੁੰਦਾ, ਸਾਡੇ ਜਿੰਨੇ ਵੀ ਮਸਲੇ ਇੱਥੇ ਮੈਂ ਗਿਣਾਏ ਆ, ਉਸ ਤੋਂ ਬਾਅਦ ਅਸੀਂ ਸਖਤ ਆਪਦਾ ਪੂਰੀ ਮੀਟਿੰਗ ਕਰਕੇ ਅਗਲਾ ਐਲਾਨ ਕਰਾਂਗੇ। ਫਿਰ ਸਾਡੇ ਲੋਕ ਰੋਹ ਦਾ ਨਿਸ਼ਾਨਾ ਆਮ ਆਦਮੀ ਪਾਰਟੀ ਦੀ ਹੋਊ।
ਐਮਐਲਏ ਜਗਸੀਰ ਸਿੰਘ ਵੱਲੋਂ ਵੀ ਇੱਕ ਬਿਆਨ ਦਿੱਤਾ ਗਿਆ ਸੋਸ਼ਲ ਮੀਡੀਆ ਤੇ, ਕਿਵੇਂ ਦੇਖਦੇ ਹੋ?
ਦੇਖੋ ਭਰਾ ਮੇਰਾ, ਜਗਸੀਰ ਬਾਰੇ ਤਾਂ ਮੈਂ ਇਹੀ ਕਹੂੰਗਾ ਵੀ ਆਪ ਦੀ ਛੋਟੀ ਸੋਚ ਦਾ ਉਹਨੇ ਦਿਵਾਲਾ ਕੱਢਿਆ। ਉਹ ਉਹਦਾ ਪਹਿਲਾਂ ਤੋਂ ਹੀ ਹੈਗਾ। ਉਹ ਤਾਂ ਇਕੱਲਾ ਜਗਸੀਰ ਨਹੀਂ ਬੋਲਦਾ, ਇਹ ਉਹਨਾਂ ਦੀ ਸੋਚ ਬੋਲਦੀ ਹੈ। ਪਿੱਛੇ ਭਗਵੰਤ ਮਾਨ ਵੀ ਕਹਿਣ ਲੱਗ ਗਿਆ, ਜਿਹੜਾ ਭਗਵੰਤ ਮਾਨ ਪਹਿਲਾਂ ਕਹਿੰਦਾ ਹੁੰਦਾ ਸੀ ਕਿਸੇ ਵੇਲੇ ਕਿਸਾਨਾਂ ਦੇ ਉਲਟ ਸੁਖਬੀਰ ਬਾਦਲ ਬੋਲ ਗਿਆ ਵੀ ਇਹ ਤਾਂ ਅੰਨਦਾਤਿਆਂ ਨੂੰ ਐਂ ਬੋਲਦਾ, ਉਹਨਾਂ ਨੇ ਸਿੰਗ ਮਿੱਟੀ ਚੱਕ ਲਈ ਸੀ। ਅੱਜ ਹੁਣ ਪਹਿਲਾਂ ਉਹਨੇ ਆਪ ਬੋਲਿਆ, ਉਦੋਂ ਵੀ ਉਹਨੂੰ ਖਮਿਆਜਾ ਭੁਗਤਣਾ ਪਿਆ। ਤੁਹਾਡੇ ਵਰਗੇ ਪੱਤਰਕਾਰਾਂ ਦੇ ਮਤਲਬ ਸਵਾਲਾਂ ਦਾ, ਤਿੱਖੇ ਸਵਾਲਾਂ ਦਾ ਉਹਨਾਂ ਨੂੰ ਜਵਾਬ ਨਾ ਆਇਆ ਜਦੋਂ, ਫਿਰ ਉਹਨੂੰ ਪਿੱਛੇ ਮੁੜਨਾ ਪਿਆ। ਜਿਹੜਾ ਕਹਿੰਦਾ ਸੀ ਵੀ ਇਹ ਤਾਂ ਜਗ੍ਹਾ ਵੇਖ ਕੇ ਪੱਲੀ ਵਿਛਾ ਦਿੰਦੇ, ਵਜ੍ਹਾ ਤਾਂ ਵੇਖਦੇ ਨਹੀਂ। ਉਸੇ ਕੜੀ ਚੋਂ ਇਹ ਇਹ ਤਾਂ ਸਿਰਾ ਲਾਇਆ ਹੈ ਐਮਐਲਏ ਸਾਹਿਬ ਨੇ। ਤਾਂ ਇਹ ਤਾਂ ਸਗਾ ਜੇ ਭਗਵੰਤ ਮਾਨ ਇਹ ਕਹਿੰਦਾ ਵੀ ਅੰਨਦਾਤੇ ਨੂੰ ਕੋਈ ਐਂ ਬੋਲ ਕੇ ਉਹ ਗੱਲ ਚੱਕੇ ਇਹ। ਹੁਣ ਇਹ ਤਾਂ ਸਿਰਾ ਇਹਨੇ ਲਾਤਾ ਵੀ ਇੱਥੋਂ ਤੱਕ ਇਹੋ ਜਿਹੇ ਸ਼ਬਦ ਵੀ ਕਿਸਾਨ ਲੀਡਰਾਂ ਨੇ ਤੇ ਕਿਸਾਨ ਜਥੇਬੰਦੀਆਂ ਨੇ ਦੇਸ਼ ਦਾ ਬੇੜਾ ਗਰਕ ਕਰਤਾ। ਜਾਣੀ ਇਦੂੰ ਮਾੜੇ ਤੇ ਘਟੀਆ ਸ਼ਬਦ ਨਹੀਂ ਹੋ ਸਕਦੇ, ਬਹੁਤ ਨਿੰਦਣਯੋਗ ਹੈ। ਪਰ ਇਹਦੇ ਬਾਵਜੂਦ ਭਾਵੇਂ ਪੋਲੀ ਪਤਲੀ ਉਹ ਮਾਫੀ ਮੰਗਦਾ, ਪਰ ਮਾਫੀ ਮੰਗਣ ਨਹੀਂ ਲੋਕ ਕਿਵੇਂ ਬਰਦਾਸ਼ਤ ਕਰਨਗੇ? ਇਹ ਉਹਨਾਂ ਕਿਸਾਨਾਂ ਨੂੰ ਕਹਿੰਦਾ ਜਿਨ੍ਹਾਂ ਕਿਸਾਨਾਂ ਨੇ ਆਪਦਾ ਢਿੱਡ ਪੇਟ ਬੰਨ੍ਹ ਕੇ ਭੁੱਖੇ ਰਹਿ ਕੇ ਪੂਰੇ ਦੇਸ਼ ਦਾ ਢਿੱਡ ਭਰਤਾ। ਹਾਲਤ ਕਰਨ ਬਿਆਨ ਜਦੋਂ ਦੇਸ਼ ਦੇ ਹਾਕਮ ਲੋਕਾਂ ਕੋਲੇ ਵਾਸਤਾ ਪਾਉਂਦੇ ਹੁੰਦੇ ਸੀ, ਖਾਸ ਕਰਕੇ ਇੰਦਰਾ ਗਾਂਧੀ ਦੀਆਂ ਸਾਡੀਆਂ ਉਹ ਸਟੇਟਮੈਂਟਾਂ ਸਾਡੇ ਕੋਲੇ ਹਜੇ ਪਈਆਂ, ਸੁਣ ਰਹੇ ਹਾਂ ਅਸੀਂ ਵੀ ਇੰਦਰਾ ਗਾਂਧੀ ਇਹ ਕਹਿੰਦੀ ਹੁੰਦੀ ਸੀ, ਮੇਰਾ ਢਿੱਡ ਨੰਗਾ ਹੁੰਦਾ ਜਦੋਂ ਮੈਂ ਬਾਹਰਲੇ ਮੁਲਕਾਂ ਤੋਂ ਅਨਾਜ ਮੰਗਣ ਜਾਂਦੀ ਹਾਂ। ਅੱਜ ਦੇਸ਼ ਦੇ ਕਮਾਊ ਲੋਕਾਂ ਨੇ ਹੇਠਲੀ ਉੱਤੇ ਕਰਕੇ ਆਪਣੀਆਂ ਜਾਨਾਂ ਨਿਛਾਵਰ ਕਰਕੇ ਅਨਾਜ ਦੇ ਭੰਡਾਰ ਭਰਤੇ। ਇਹ ਉਹਨਾਂ ਉਹਨਾਂ ਨੂੰ ਕਹਿੰਦਾ ਇਹ ਵੀ ਇਹਨਾਂ ਨੇ ਬੇੜਾ ਬਹਾਤਾ। ਕਿੰਨੀ ਆ ਇਹ ਇਹ ਹਰਾ ਇਨਕਲਾਬ ਲੈ ਕੇ ਆ ਗਏ। ਅਸੀਂ ਆਪ ਦਾ ਇਹਨਾਂ ਨੇ ਬੇੜਾ ਕਰ ਕਰਤਾ ਇਹਨਾਂ ਦੇ ਮਾਡਲ ਨੇ। ਇੱਥੇ ਪਾਣੀ ਦੂਸ਼ਿਤ, ਧਰਤੀ ਦੂਸ਼ਿਤ, ਹਵਾ ਦੂਸ਼ਿਤ, ਤੇ ਅਸੀਂ ਜਾਨਾਂ ਹੂਲ ਕੇ ਅਨਾਜ ਭੰਡਾਰ ਭਰਤੇ। ਇਹ ਉਹਨਾਂ ਕਿਸਾਨਾਂ ਮਜ਼ਦੂਰਾਂ ਨੂੰ ਕਹਿੰਦਾ ਜਿਹੜੇ ਜਾਨ ਹੂਲਵੇਂ ਰੋਜ਼ ਮਿੱਟੀ ਨਾਲ ਮਿੱਟੀ ਹੋ ਕੇ ਆਪ ਭੁੱਖੇ ਰਹਿ ਕੇ ਸਾਰੇ ਲੋਕਾਂ ਦਾ ਢਿੱਡ ਭਰਦੇ ਆ। ਕਰੋਨਾ ਵੇਲੇ ਭੁੱਲ ਗਏ ਇਹ? ਇੱਕੋ ਹੀ ਕਿਸਾਨ ਹੈ, ਇੱਕੋ ਹੀ ਕਿਸਾਨਾਂ ਦੀ ਖੇਤੀ ਹੈ ਜਿਹੜੀ ਸਹੀ ਸਲਾਮਤ ਰਹਿ ਗਈ ਤੇ ਜਿਹਨੇ ਲੋਕਾਂ ਨੂੰ ਅਨਾਜ ਦਿੱਤਾ ਤੇ ਭੁੱਖੇ ਲੋਕਾਂ ਨੂੰ। ਤੇ ਅੱਦੂ ਗਾਂਹ ਸਾਡੀਆਂ ਜਥੇਬੰਦੀਆਂ ਨੇ, ਕਿਸਾਨਾਂ ਮਜ਼ਦੂਰਾਂ ਦੀਆਂ ਜਥੇਬੰਦੀਆਂ ਨੇ ਇਕੱਠੀਆਂ ਹੋ ਕੇ ਭੁੱਖਿਆਂ ਕੋਲੇ ਅਸੀਂ ਆਪਦੇ ਤੌਰ ਤੇ ਅਨਾਜ ਪਹੁੰਚਾਇਆ। ਇਹ ਉਹਨਾਂ ਕਿਸਾਨਾਂ ਨੂੰ ਕਹਿੰਦਾ। ਇਸ ਕਰਕੇ ਇਹੋ ਜਿਹੀ ਬਹੁਤ ਨਿੰਦਣਯੋਗ ਗੱਲ ਹੈ। ਅਖੀਰ ਤੇ ਮੈਂ ਤਾਂ ਇਹੀ ਕਹੂੰਗਾ ਵੀ ਉਹਨੇ ਆਪਦੀ ਛੋਟੀ ਸੋਚ ਦਾ ਦਿਵਾਲਾ ਕੱਢਿਆ ਤੇ ਇਹੋ ਜਿਹੇ ਗਾਂਹ ਵਾਸਤੇ ਜੇ ਕੋਈ ਲਫ਼ਜ਼ ਵਰਤੂਗਾ ਕਿਸਾਨਾਂ ਪ੍ਰਤੀ, ਲੋਕ ਨਹੀਂ ਬਰਦਾਸ਼ਤ ਕਰਨਗੇ। ਸੋਚ ਸਮਝ ਕੇ ਬੋਲਣਾ ਚਾਹੀਦਾ ਇਹਨਾਂ ਨੂੰ।